में दिखाया स्कूटी पर लोड करके ले जाते हुए, जिसमें चार बाल्टी खाली गई, दो बाल्टी बाहर गई, दो बाल्टी कॉलोनी के बीच।
ਜੀ।
सुनवाई करनी कोई नहीं करे, पुलिस वाला आए देख के चले गए। फिर उसके बाद फोन करें ना फोन उठा रहे हैं ना। मोहल्ले में शक है, मोहल्ले के यदि कोई बंदे है या चकाया है।
ਕੀ ਮਤਲਬ ਕਿ ਉਹ ਕੰਮ ਵਗੈਰਾ ਕੁਝ ਕਰਦੇ ਜਿਹੜੇ ਚੋਰ?
कुछ नहीं करते हैं सर, वो उधर घूमी जा रहे हैं।
ਕੀ ਮਤਲਬ ਕੋਈ ਨਸ਼ਾ ਵਗੈਰਾ ਵੀ ਕਰਦੇ ਨੇ?
हाँ, नशे नहीं करते।
ਚਲੋ ਆਪਾਂ ਸ਼ਿਕਾਇਤ ਕਰਦੇ ਆ ਕਿ ਮੁੰਡੇ ਗਲਤ ਹੋ ਗਏ ਨੇ, ਮੁੰਡੇ ਗਲਤ ਪਾਸੇ ਚੱਲ ਰਹੇ ਹੈ। ਕਹਿੰਦਾ ਮਤਲਬ ਹੈ ਨਾ, ਐਕਸ਼ਨ ਬਿਲਕੁਲ ਨਹੀਂ ਹੈਗੀ ਹੈ।
ਐਕਸ਼ਨ ਨਹੀਂ ਲਿੱਤਾ ਜੀ।
ਨਹੀਂ, ਪ੍ਰਸ਼ਾਸਨ ਜਮੇ ਹੀ ਸੁਣ ਕੇ ਮੈਂ ਵੀ ਗਿਆ, ਇਹ ਵੀ ਦਸ ਮੇਰੇ ਪੜੋਸੀ ਹੈਗੇ ਆ, ਦਸ ਬਾਰੀ ਆਪਾਂ ਜਾਏ, ਕੋਈ ਮਤਲਬ ਸੂਹ ਨਹੀਂ ਹੈਗੀ, ਠੀਕ ਹੈ, ਆ ਰਹੇ ਜਾ ਰਹੇ, ਇਹ ਹੈ ਉਹ ਹੈ, ਮਨ ਐਕਸ਼ਨ ਨਹੀਂ ਚੱਲ ਰਿਹਾ ਜੀ। ਤਬ ਜਿਹੜੇ ਕਟਵਾ ਰਹੇ, ਹਾਂ।
ਮਤਲਬ ਕਿ ਪੁਲਿਸ ਵਾਲੇ ਤੁਹਾਡੇ ਗੇੜੇ ਕਢਵਾ ਰਹੇ ਨੇ ਵੀ ਮਤਲਬ ਕਿ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਨਾ। ਕੰਮ ਸੀਗਾ ਜੀ ਇਹਨਾਂ ਦੇ ਤਿੰਨ ਦਿਨ ਤੋਂ ਚੋਰੀ ਹੋਈ ਹੈ ਬੰਦੇ ਦੀ, ਤੁਸੀਂ ਅਰੈਸਟ ਨਹੀਂ ਪਵਾ ਰਹੇ ਬੰਦਿਆਂ ਦੇ ਜੀ।
ਕਿਹਦੀ ਨਹੀਂ ਅਰੈਸਟ ਪਵਾ ਰਹੇ?
ਜਿਨ੍ਹਾਂ ਦੇ ਉੱਤੇ ਡਾਊਟ ਆ ਜੀ, ਇਹਨਾਂ ਨੂੰ ਸ਼ੱਕ ਵਾ ਬੰਦਿਆਂ ਦੇ ਉੱਤੇ ਜੀ। ਕਹਿੰਦੇ ਵੀ ਤਿੰਨ ਦਿਨ ਹੋ ਗਏ ਅਸੀਂ ਲਗਾਤਾਰ ਥਾਣੇ ਜਾਂਦੇ ਪਏ ਆ, ਪਰ ਪੁਲਿਸ ਪ੍ਰਸ਼ਾਸਨ ਸਾਨੂੰ ਕੋਈ ਨਹੀਂ ਜਵਾਬ ਦੇ ਰਿਹਾ ਜੀ।
ਇਧਰ ਲੋਕ ਤਾਂ ਸੌ ਕੁਛ ਹੀ ਕਹਿੰਦੇ ਨੇ। ਇਧਰ ਲੋਕ ਤਾਂ ਸੌ ਕੁਛ ਹੀ ਕਹਿੰਦੇ ਨੇ। ਇਧਰ ਲੋਕ ਤਾਂ ਸੌ ਕੁਛ ਹੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Gal Punjab di। Gal Punjab di ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਲੁਧਿਆਣਾ ਸ਼ਹਿਰ ਹਲਕਾ ਸਾਹਨੇਵਾਲ ਮਾਤਾ ਰਾਣੀ ਕਲੋਨੀ ਜਿਹੜੇ ਕਿ ਭਾਰਤ ਬਾਕਸ ਦੀ ਬੈਕ ਸਾਈਡ ਦੇ ਹੈ, ਉਸ ਜਗ੍ਹਾ ਦੇ ਉੱਤੇ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੀਆਂ ਕਿ ਚੋਰੀ ਦੀਆਂ ਵਾਰਦਾਤਾਂ ਜਿਹੜੇ ਕਿ ਲਗਾਤਾਰ ਇਲਜ਼ਾਮ ਦੇ ਰਹੇ ਨੇ ਚੋਰ, ਪਰ ਚੋਰਾਂ ਨੂੰ ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਡਰ ਨਹੀਂ। ਦੱਸ ਦਈਏ ਕਿ ਮਾਤਾ ਰਾਣੀ ਚੋ ਜਿਹੜੀ ਕਲੋਨੀ ਹੈ ਉਸ ਦੇ ਜਿਹੜੇ ਕਿ ਸ਼ਨੀਵਾਰ ਦਾ ਇੱਕ ਵਾਕਿਆ ਕਿ ਜਿਹੜਾ ਕਿ ਮਾਤਾ ਰਾਣੀ ਕਲੋਨੀ ਦੇ ਵਿੱਚ ਇੱਕ ਚੋਰ ਇੱਕ ਵਾਰਦਾਤ ਨੂੰ ਇਲਜ਼ਾਮ ਦਿੰਦੇ ਨੇ, ਕਿਸ ਤਰੀਕੇ ਨਾਲ ਇਲਜ਼ਾਮ ਦਿੰਦੇ ਨੇ ਤੇ ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਵਾਕਿਆ ਹੋਇਆ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਸੀ। ਆਓ ਉਸ ਪਰਿਵਾਰ ਨਾਲ ਮਿਲਦੇ ਹਾਂ ਕਿ ਨਾਲ ਦੇ ਨਾਲ ਜਿਹੜੇ ਕਿ ਮੌਜੂਦਾ ਐਸਐਚਓ ਮੈਡਮ ਨੇ ਉਹਨਾਂ ਨੂੰ ਵੀ ਲਾਈਵ ਤਸਵੀਰਾਂ ਦੇ ਵਿੱਚ ਕਾਲ ਕੀਤੀ ਜਾਊਗੀ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੋਊਗਾ। ਪਹਿਲਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਅੰਕਲ ਜੀ?
ਨੰਦਲਾਲ।
ਨੰਦ ਲਾਲ ਜੀ, ਕੀ ਗੱਲਬਾਤ ਹੋਈ ਹੈ ਕਿ ਜਿਹੜਾ ਕਿ ਅੱਜ ਤੁਸੀਂ ਮੀਡੀਆ ਪਰਸਨ ਨੂੰ ਇਸ ਜਗ੍ਹਾ ਦੇ ਉੱਤੇ ਬੁਲਾਉਣਾ ਪਿਆ?
और शनिवार को रात को कन इक्कीस तारीख को तीन बज के दस मिनट कन की चोरी हुई।
ਜੀ।
तो तीन बज के अपने इकतीस मिनट पर कन की वो कमरे में दिखाया स्कूटी पर लोड करके ले जाते हुए, जिसमें चार बाल्टी खाली गई, दो बाल्टी बाहर गई, दो बाल्टी कॉलोनी के बीच गई।
ਜੀ। ਮਤਲਬ ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਚੋਰ ਨੇ ਉਹ ਕਲੋਨੀ ਦੇ ਵਿੱਚ ਹੀ ਨੇ ਹਜੇ ਵੀ?
हाँ, बीच ही है जी।
ਮਤਲਬ ਕਿ ਬਾਹਰ ਦੇ ਬੰਦੇ ਨੇ ਕੰਮ ਨਹੀਂ ਕੀਤਾ।
दूजे प्रशासन अपने रिपोर्ट लिखाया करने की जाके कोई सुनवाई करनी कोई नहीं करे। पुलिस वाला आए देख के चले गए। फिर उसके बाद फोन करें ना फोन उठा रहे हैं ना कुछ कर रहे हैं।
ਕਿਸ ਦਿਨ ਪੁਲਿਸ ਵਾਲੇ ਆਏ ਸੀ ਜਿਹੜਾ ਕਿ ਇਸ ਜਗ੍ਹਾ ਤੇ?
उसी दिन आए थे जिन रिपोर्ट गए संडे वाले दिन शामी शामी आए, फिर देख के अपने चले गए।
ਅੱਛਾ ਜੀ, ਸੰਡੇ ਵਾਲੇ ਦਿਨ।
उसके बाद कहते हैं जाके करनी करते हैं मौके पर, मौके पर कोई सुनवाई नहीं हो रही है।
ਮਤਲਬ ਕਿ ਤੁਸੀਂ ਗੇੜੇ ਕੱਢ ਕੱਢ ਕੇ ਥੱਕ ਚੁੱਕੇ ਹੋ।
हाँ, गेड़े कर कर थक गए सर।
ਜੀ, ਜਿਹੜੇ ਇੱਥੇ ਮੌਜੂਦਾ ਸਰਪੰਚ ਹੈ ਰਜਿੰਦਰ ਸਿੰਘ ਹੁੰਦਲ, ਕਿ ਉਹ ਬਹੁਤ ਵਧੀਆ ਕਿ ਲੋਕਾਂ ਦੀ ਸੁਣਵਾਈ ਵੀ ਕਰਦੇ ਨੇ, ਭੱਜ ਦੌੜ ਵੀ ਕਰਦੇ ਹਨਾ, ਵੀ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਜਾ ਕੇ ਵੀ ਇਹ ਮਾਮਲਾ ਵੀ ਜਿਹੜਾ?
हाँ, वो सुनवाई सुनवाई भाग दौड़ करते हैं, सुनवाई। दस से आए सीगे वो बोले कि बगैर प्रशासन के आप कुछ नहीं कर सकते।
ਜੀ। ਅੱਛਾ ਜੀ, ਮਤਲਬ ਕਿ ਕਹਿੰਦੇ ਪ੍ਰਸ਼ਾਸਨ ਦੀ ਲੋੜ ਆਪਾਂ ਨੂੰ ਹਨਾ, ਪਰ ਉਹ ਫੋਨ ਤਾਂ ਕਰ ਸਕਦੇ ਸੀ ਨਾ ਪ੍ਰਸ਼ਾਸਨ ਨੂੰ ਵੀ।
हाँ, प्रशासन की लोड़ है। वो फोन किए, फोन नहीं चक रहे हैं।
ਅੱਛਾ, ਪੁਲਿਸ ਪ੍ਰਸ਼ਾਸਨ ਫੋਨ ਹੀ ਨਹੀਂ ਚੱਕ ਰਿਹਾ।
नहीं, आशी भी बहुत सुबह से फोन किए, फोन नहीं चक रहे हैं।
ਤੇ ਮੰਗ ਕੀ ਹੈ ਵੀ ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਸਾਹਿਬ ਨੇ ਜਿਹੜੇ ਕਿ ਕੀ ਡਾਊਟ ਕੀ ਹੈ ਤੁਹਾਨੂੰ, ਕਿਸੇ ਦੇ ਉੱਤੇ ਸ਼ੱਕ ਹੈ ਵੀ ਕੋਈ ਬੰਦਾ
शक है, मोहल्ले में शक है, मोहल्ले के भेदी कोई बंदे है ये चकाया है।
ਕੀ ਮਤਲਬ ਕਿ ਉਹ ਕੰਮ ਵਗੈਰਾ ਕੁਝ ਕਰਦੇ ਜਿਹੜੇ ਕਿ
कुछ नहीं करते हैं सर, वो उधर घूमी जा रहे हैं।
ਕੀ ਮਤਲਬ ਕੋਈ ਨਸ਼ਾ ਵਗੈਰਾ ਵੀ ਕਰਦੇ ਨੇ?
हाँ, नशे भी करते हैं सर।
ਤੇ ਕਿਸੇ ਬੰਦੇ ਨੇ ਕੰਪਲੇਂਟ ਨਹੀਂ ਦਿੱਤੀ ਜੀ ਉਹ ਬੰਦੇ ਨਸ਼ੇ ਕਰਦੇ ਨੇ?
नहीं, कोई
ਹੁਣ ਤਾਂ ਸੀਐਮ ਭਗਵੰਤ ਮਾਨ ਸਾਹਿਬ ਨਸ਼ੇ ਵਾਲਿਆਂ ਨੂੰ ਲਗਾਤਾਰ ਚੱਕ ਰਹੇ ਨੇ, ਉਹਨਾਂ ਦੇ ਘਰ ਢਵਾ ਰਹੇ ਨੇ।
कोई कोई कंप्लेन नहीं दिया, किसी ने कंप्लेन नहीं दिया, दोनों को कॉलोनी के बीच कोई कंप्लेन नहीं।
ਕੀ ਡਰ ਲੱਗਦਾ ਜੀ ਉਹਨਾਂ ਤੋਂ?
डर लगता है, कोई सुनवाई नहीं होती है सर।
ਅੱਛਾ ਜੀ, ਹੁਣ ਸੀਐਮ ਭਗਵੰਤ ਮਾਨ ਸਾਹਿਬ ਵੀ ਤੁਹਾਨੂੰ ਦੇਖ ਰਹੇ ਨੇ, ਇੱਥੋਂ ਦੇ ਜਿਹੜੇ ਮੰਤਰੀ ਸਾਹਿਬ ਆ ਉਹ ਵੀ ਦੇਖ ਰਹੇ ਨੇ ਲਗਾਤਾਰ ਜਿਹੜੇ ਕਿ ਚਿੱਟੇ ਵਾਲੇ ਆ ਉਹਨਾਂ ਦੇ ਉੱਤੇ ਠੱਲ ਪਾਈ ਜਾ ਰਹੀ ਹੈ, ਤੁਹਾਨੂੰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
हम्म। वो चिट्टे बीते सारे काम हो रही है।
ਚਿੱਟੇ ਵਾਲੇ ਹੀ ਕਰ ਰਹੇ ਆ ਨਾ?
हाँ, चिट्टे वाले कर रहे हैं सर।
ਤੇ ਕੀ ਹੁਣ ਮੰਗ ਕੀ ਹੈ ਜੀ?
मांग की हमारे सामान करने के प्रशासन दे करने के हमारा सामान बरामद करवाए।
ਮਤਲਬ ਕਿ ਹਜੇ ਤੱਕ ਤੁਸੀਂ ਤੁਹਾਨੂੰ ਕਿਸੇ ਤੇ ਡਾਊਟ ਆ ਘਰ ਦੇ ਵਿੱਚ ਤੁਹਾਨੂੰ ਲੱਗ ਰਿਹਾ ਇੱਥੇ ਪਿਆ ਵਾ?
आहो, इंक्वायरी कराए, सारे घर के पीछे इंक्वायरी कराए पूरे कॉलोनी की।
ਜੀ ਚਲੋ ਜ਼ਰੂਰ ਆਪਾਂ ਫੋਨ ਲਗਾਇਆ ਜਾਊਗਾ। ਵੀਰੇ ਆਜੋ, ਤੁਸੀਂ ਆਜੋ। ਇੱਕ ਜਣਾ ਮਹੱਲੇ ਦਾ ਕੋਈ ਹੈ ਜੀ? ਤੁਸੀਂ ਮਹੱਲੇ ਦੇ ਹੋ ਬਾਈ? ਹਾਂਜੀ, ਨਮਸਕਾਰ ਸਰ, ਇਹਦੇ ਸਾਹਮਣੇ ਆ ਜਾਓ ਬਾਈ।
नमस्कार जी, गणेश पाठक नाम।
क्या नाम है भाई जी? गणेश पाठक जी, क्या बात हुई है आपको पता है? यहाँ पे आपके मोहल्ले में चोरी हुई है, किसी के ऊपर डाउट या कोई शक वगैरह है आपको?
सर देखो, चोरियां तो मोहल्ले में लगातार हो रही है।
जी।
ਇਹ ਕਈ ਇੱਕ ਵਾਰੀ ਚਲੋ ਰਜਿੰਦਰ ਸਿੰਘ ਹੁੰਦਲ ਕਾਫੀ ਹੈਲਪ ਕਰਦਾ ਅੱਗੇ ਜੋ ਵੀ ਹੈ ਵਾਰਦਾਤਾਂ ਨੂੰ ਦੇਖ ਕੇ ਕਰਕੇ, ਪਰ ਸਭ ਤੋਂ ਵੱਡੀ ਗੱਲ ਹੈ ਜੀ, ਚਲੋ ਆਪਾਂ ਸ਼ਿਕਾਇਤ ਕਰਦੇ ਆ ਕਿ ਮੁੰਡੇ ਗਲਤ ਹੋ ਗਏ ਨੇ, ਮੁੰਡੇ ਗਲਤ ਪਾਸੇ ਚੱਲ ਰਹੇ ਹੈ, ਕਹਿਣ ਦਾ ਮਤਲਬ ਹੈ ਨਾ ਐਕਸ਼ਨ ਬਿਲਕੁਲ ਨਹੀਂ ਹੈਗੀ ਆ।
ਐਕਸ਼ਨ ਨਹੀਂ ਲਿੱਤਾ ਜਾ ਰਿਹਾ।
ਨਹੀਂ, ਪ੍ਰਸ਼ਾਸਨ ਜਮੇ ਹੀ ਸੁਣ ਕੇ ਰਾਜੀ ਨਹੀਂ ਹੈ।
ਜੀ।
ਤੇ ਜੇ ਅਗਰ ਆਪਣਾ ਸੀਐਮ ਹੈ ਜਾਂ ਮੰਤਰੀ ਆ, ਆਪਾਂ ਮੰਤਰੀ ਕੋਲ ਵੀ ਕਈ ਵਾਰੀ ਗਏ ਆ, ਮੰਨ ਲਓ ਚਲੋ ਗੱਲਬਾਤ ਨਹੀਂ ਹੈਗੀ, ਪਰ ਰੈਲੀਆਂ ਰੂਲੀਆਂ ਜੇ ਆਪਾਂ ਜਾਂਦੇ ਆਉਂਦੇ ਆ, ਪਰ ਕਹਿਣ ਦਾ ਮਤਲਬ ਸਰ ਇਸ ਕੰਮ ਬਾਰੇ ਜਿਵੇਂ ਇਸੇ ਹਲਕੇ 'ਚ ਮਾਤਾ ਰਾਣੀ ਕਲੋਨੀ ਛੱਡੋ ਤੁਸੀਂ, ਭਾਰਤ ਬੁੱਕ ਕੇ ਬੈਕ ਸਾਈਡ ਤੇ ਜਿੰਨੀ ਗਲਤ ਵਾਰਦਾਤ ਹੁੰਦੀ ਹੈ, ਉਹ ਸਿਵਾ ਨਾਲੇ ਸੇ ਲੈ ਕੇ ਆ ਚੌਂਕ ਤੱਕ, ਇਹ ਸਭ ਨਸ਼ੇੜੀਆਂ ਦਾ ਕੰਮ ਹੈ।
ਜੀ। ਹੂੰ ਜੀ ਜੀ।
ਇਹ ਦਿਨੇ ਰੇਖੀ ਕਰਦੇ ਨੇ, ਰਾਤੀ ਚੋਰੀ ਕਰਦੇ ਨੇ।
ਇਹ ਵੀ ਹੈ। ਜੀ
ਹੁਣ ਦੇਖੋ ਅਗਲੇ ਦਾ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ।
ਜੀ ਜੀ
ਘੱਟੋ ਘੱਟ ਮੈਂ ਵੀ ਗਿਆ, ਇਹ ਵੀ ਦਸ ਮੇਰੇ ਪੜੋਸੀ ਹੈਗੇ ਆ, ਦਸ ਬਾਰੀ ਆਪਾਂ ਜਾਏ, ਕੋਈ ਮਤਲਬ ਸੂਹ ਨਹੀਂ ਹੈਗੀ, ਠੀਕ ਹੈ, ਆ ਰਹੇ ਜਾ ਰਹੇ, ਇਹ ਹੈ ਉਹ ਹੈ, ਮਨ ਐਕਸ਼ਨ ਨਹੀਂ ਚੱਲ ਰਿਹਾ ਜੀ।
ਮਤਲਬ ਕਿ ਪੁਲਿਸ ਵਾਲੇ ਤੁਹਾਡੇ ਗੇੜੇ ਕਢਵਾ ਰਹੇ ਨੇ ਵੀ ਮਤਲਬ ਕਿ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਨਾ?
ਹਾਂ। ਸੁਣਵਾਈ ਨਹੀਂ ਹੋ ਰਹੀ ਹੈ। ਬਾਕੀ ਜੋ ਅਗਲੇ ਦੀ ਡਿਮਾਂਡ ਹੈ, ਉਹ ਜੀ ਮੈਂ ਕਹਿ ਰਿਹਾ, ਇੱਕ ਵਾਰੀ ਜੇ ਪ੍ਰਸ਼ਾਸਨ ਹੈਲਪ ਕਰੇ ਤਾਂ ਕੀਤੀ ਜਾਵੇ।
ਜਰੂਰ ਜੀ ਜਰੂਰ, ਪ੍ਰਸ਼ਾਸਨ ਜਰੂਰ ਕਰੂਗੀ।
ਇੰਨਾ ਹੀ ਹੈ।
ਮੀਡੀਆ ਪਰਸਨ ਤੁਹਾਡੇ ਨਾਲ ਹੈ। ਤੁਹਾਨੂੰ ਕੀ ਲੱਗਦਾ ਕੀ ਹੈ ਵੀ ਮਹੱਲੇ ਦੇ ਕਿਹੜੇ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਹੈ ਜਾਂ ਕੋਈ ਜਿਨ੍ਹਾਂ ਦੇ ਉੱਤੇ ਤੁਹਾਨੂੰ ਸ਼ੱਕ ਆ, ਕੋਈ ਨਾਮ ਵਗੈਰਾ ਉਹਨਾਂ ਦਾ ਕੁਝ?
ਨਹੀਂ ਨਹੀਂ, ਆਪਾਂ ਐਕਚੁਅਲੀ ਦੇਖੋ, ਕਹਿਣ ਦਾ ਮਤਲਬ ਡਾਇਰੈਕਟ ਆਪਾਂ ਕਿਸੇ ਨੂੰ ਕਹਿਣਾ ਵੀ ਨਹੀਂ ਹੈ।
ਜੀ ਜੀ।
ਪਰ ਇਹ ਜ਼ਰੂਰ ਹੈਗਾ ਵਾ ਕਿ ਡਾਊਟ ਹੈ, ਬਿਨਾ ਦੇਖੋ ਮੁਹੱਲੇ ਕੇ ਬਿਨਾ ਸੋਚੇ ਇੱਕ ਪੈਸੇ ਕੇ ਤਿਲ ਨਹੀਂ ਜਾ ਸਕਦੀ ਹੈ।
ਡਾਊਟ ਹੈ। ਜੀ ਜੀ ਜੀ।
ਠੀਕ ਹੈ, ਤਾਂ ਥੋੜਾ ਬਹੁਤਾ ਕੀਤੀ ਜਾਵੇ ਜੇ ਕਾਰਵਾਈ ਜ਼ਰੂਰ ਬਣਦੀ ਹੈ।
ਜ਼ਰੂਰ ਜੀ।
ਹਾਂ।
ਜੀ, ਸ਼ੁਕਰੀਆ ਜੀ, ਧੰਨਵਾਦ।
Thank you.
ਜਿਹੜਾ ਕਿ ਤੁਸੀਂ ਦੱਸ ਸਕਦੇ ਦੇਖ ਸਕਦੇ ਹੋ ਕਿ ਦੋਸਤੋ ਕਿ ਜਿਹੜੇ ਕਿ ਮਹੱਲਾ ਨਿਵਾਸੀ ਇਸ ਜਗ੍ਹਾ ਦੇ ਉੱਤੇ, ਪੂਰੇ ਦਾ ਪੂਰਾ ਮਹੱਲਾ ਨਿਵਾਸੀ ਇਸ ਜਗ੍ਹਾ ਦੇ ਉੱਤੇ ਖੜਾ ਹੋਇਆ, ਵਾਕਿਆ ਕਿਤੇ ਨਾ ਕਿਤੇ ਜਿਹੜਾ ਕਿ ਇੱਕ ਵਾਰ ਫਿਰ ਤੋਂ ਜਿਹੜਾ ਕਿ ਜਮਾਲਪੁਰ ਥਾਣਾ ਸੁਰਖੀਆਂ ਦੇ ਵਿੱਚ ਨਜ਼ਰ ਆ ਰਿਹਾ ਕਿ ਲੋਕਾਂ ਦਾ ਕਹਿਣਾ ਹੈ ਕਿ ਜਮਾਲਪੁਰ ਥਾਣੇ ਦੇ ਜਿਹੜੇ ਕਿ ਪੁਲਿਸ ਮੁਲਾਜ਼ਮ ਆ ਸਾਡੀ ਸੁਣਵਾਈ ਨਹੀਂ ਕਰ ਰਹੇ, ਕਿ ਸਾਨੂੰ ਧੱਕੇ ਖਾਣੇ ਪੈ ਰਹੇ ਨੇ। ਔਨ ਕੈਮਰਾ ਜਿਹੜਾ ਕਿ ਹੈ ਮੌਜੂਦਾ ਐਸਐਚਓ ਸਾਹਿਬ ਨੂੰ ਕਾਲ ਕੀਤੀ ਜਾਊਗੀ, ਉਹਨਾਂ ਨੂੰ ਪੁੱਛਿਆ ਜਾਊਗਾ ਕਿ ਕੀ ਕਾਰਨ ਹੈ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਹੈਲਪ ਕਿਉਂ ਨਹੀਂ ਕਰ ਰਿਹਾ। ਜਿਹੜੇ ਕਿ ਮੌਜੂਦਾ ਐਸਐਚਓ ਮੈਡਮ, ਉਹਨਾਂ ਨਾਲ ਲਾਈਵ ਤਸਵੀਰਾਂ 'ਚ ਗੱਲਬਾਤ ਕੀਤੀ ਜਾਊਗੀ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ
ਇੱਕ ਵਾਰ ਦੁਬਾਰਾ ਕਾਲ ਕਰਦੇ ਹਾਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਤੁਸੀਂ ਦੇਖ ਸਕਦੇ ਹੋ ਕਿ ਜੇ ਅਸੀਂ ਮੀਡੀਆ ਪਰਸਨ ਜਿਹੜਾ ਕਿ ਐਸਐਚਓ ਸਾਹਿਬ ਨੂੰ ਫੋਨ ਲਗਾ ਰਹੇ ਹਾਂ, ਉਹਨਾਂ ਦਾ ਫੋਨ ਨਹੀਂ ਚੱਕ ਰਹੇ, ਜੇ ਆਮ ਲੋਕ ਫੋਨ ਕਰਦੇ ਹੋਣਗੇ ਤੇ ਉਹਨਾਂ ਦਾ ਕੀ ਹਾਲਾਤ ਹੁੰਦੇ ਹੋਣਗੇ।
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਆਪ ਜਿਸ ਵਿਅਕਤੀ ਕੋ ਕਾਲ ਕਰ।
ਵਾਕਈ ਕਿਤੇ ਨਾ ਕਿਤੇ ਜਮਾਲਪੁਰ ਦੀ ਪੁਲਿਸ ਇਸ ਵਾਰ ਜਿਹੜਾ ਕਿ ਜਮਾਲਪੁਰ ਦੇ ਐਸਐਚਓ ਸਾਹਿਬ ਹੈ, ਉਹ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਇੱਕ ਵਾਰ ਦੁਬਾਰਾ ਟਰਾਈ ਕਰਦੇ ਹਾਂ, ਨਹੀਂ ਤਾਂ ਜਿਹੜੀ ਕਿ ਇਹ ਆਡੀਓ ਇਸੇ ਹੀ ਤਰੀਕੇ ਨਾਲ ਚਲਾਈ ਜਾਊਗੀ।
ਹੈਲੋ।
ਹੈਲੋ, ਜੈ ਹਿੰਦ ਮੈਮ।
ਜੈ ਜੀ।
ਜੀ, ਪੱਤਰਕਾਰ ਹਰਵਿੰਦਰ ਸਿੰਘ ਗੱਲ ਕਰ ਰਿਹਾ ਜੀ Gal Punjab di ਤੋਂ।
ਉਹ ਠੀਕ ਹੈ, ਫੋਨ ਇੱਕ ਵਾਰੀ ਕਰਕੇ ਸਾਹ ਵੀ ਲੈ ਲਿਆ ਕਰੋ। ਕਈ ਵਾਰੀ ਕੋਈ ਬੰਦਾ ਐਮਰਜੈਂਸੀ ਕਿਸੇ ਕੰਮ 'ਚ ਹੁੰਦਾ, ਜੇ ਇੱਕ ਵਾਰੀ ਨਹੀਂ ਚੱਕਿਆ ਤਾਂ ਥੋੜਾ ਵੇਟ ਕਰ ਲਈਦੀ ਹੁੰਦੀ ਹੈ।
ਮੈਡਮ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬੰਦੇ ਤੁਹਾਡੇ ਕੋਲ ਆ ਰਹੇ। ਮੈਡਮ, ਉਹ ਵੀ ਤਾਂ ਐਮਰਜੈਂਸੀ ਕੰਮ ਸੀਗਾ ਜੀ ਇਹਨਾਂ ਦਾ, ਤਿੰਨ ਦਿਨ ਤੋਂ ਚੋਰੀ ਹੋਈ ਹੈ ਬੰਦੇ ਦੀ, ਤੁਸੀਂ ਅਰੈਸਟ ਨਹੀਂ ਪਵਾ ਰਹੇ ਬੰਦਿਆਂ ਦੇ ਜੀ।
ਕਿਹਦੀ ਨਹੀਂ ਅਰੈਸਟ ਪਵਾ ਰਹੇ?
ਜਿਨ੍ਹਾਂ ਦੇ ਉੱਤੇ ਡਾਊਟ ਆ ਜੀ, ਇਹਨਾਂ ਨੂੰ ਸ਼ੱਕ ਵਾ ਬੰਦਿਆਂ ਦੇ ਉੱਤੇ ਜੀ। ਕਹਿੰਦੇ ਵੀ ਤਿੰਨ ਦਿਨ ਹੋ ਗਏ ਅਸੀਂ ਲਗਾਤਾਰ ਥਾਣੇ ਜਾਂਦੇ ਪਏ ਆ, ਪਰ ਪੁਲਿਸ ਪ੍ਰਸ਼ਾਸਨ ਸਾਨੂੰ ਕੋਈ ਨਹੀਂ ਜਵਾਬ ਦੇ ਰਿਹਾ ਜੀ।
ਇੱਧਰ ਲੋਕ ਤਾਂ ਸੌ ਕੁਛ ਹੀ ਕਹਿੰਦੇ ਨੇ।
ਤੇ ਮੈਡਮ, ਇਹ ਤਿੰਨ ਦਿਨ ਹੋ ਗਏ ਜੀ, ਤੁਹਾਨੂੰ ਲੱਗਦਾ ਨਹੀਂ ਸੀ ਇੱਥੇ ਕਿਸੇ ਕਿਸੇ ਨਾ ਕਿਸੇ ਨੇ ਮੁਲਾਜ਼ਮ ਨੂੰ ਆਉਣਾ ਚਾਹੀਦਾ ਸੀਗਾ? ਜਿਨ੍ਹਾਂ ਦੇ ਉੱਤੇ ਡਾਊਟ ਆ ਜੀ, ਉਹਨਾਂ ਦੇ ਘਰ ਦੀ ਚੈਕਿੰਗ ਕਰਾਉਣੀ ਚਾਹੀਦੀ ਸੀਗੀ ਜੀ।
ਕਿਹਦੀ ਕਿਹਦੀ ਚੋਰੀ ਹੋਈ ਹੈ? ਕਿਹਦੇ ਕੋਲ ਕੰਪਲੇਂਟ ਹੈ?
ਮੈਡਮ ਮਾਤਾ ਰਾ- ਮੈਡਮ, ਮਾਤਾ ਰਾਣੀ ਕਲੋਨੀ ਦੇ ਵਿੱਚ ਤੁਹਾਨੂੰ ਕੰਪਲੇਂਟ ਆਈ ਸੀਗੀ। ਕੀ ਨਾਮ ਹੈ ਐਸਆਈ? ਪਲਵਿੰਦਰ ਸਿੰਘ। ਏਐਸਆਈ ਪਲਵਿੰਦਰ ਸਰ ਦਾ ਸ- ਸਰ ਦਾ ਨਾਮ ਲਿਆ ਜਾ ਰਿਹਾ ਜੀ, ਵੀ ਜਿਹੜੇ ਕੇਸ ਨੂੰ ਦੇਖ ਰਹੇ ਸੀਗੇ ਜੀ।
ਕੁਲਵਿੰਦਰ ਨਾਲ ਗੱਲ ਹੋਈ ਹੈ ਤੁਹਾਡੀ?
ਪਲਵਿੰਦਰ ਸਰ ਜੀ, ਪਲਵਿੰਦਰ।
ਕੁਲਵਿੰਦਰ ਨਾਲ ਗੱਲ ਹੋਈ ਹੈ ਤੁਹਾਡੀ?
ਫੋਨ ਨਹੀਂ ਚੱਕ ਰਹੇ ਜੀ ਉਹ।
ਆਏ ਸੀਗੇ, ਇੱਕ ਵਾਰ ਲਗਾ ਕੇ।
ਆਏ ਸੀਗੇ।
ਕੋਈ ਗੱਲ ਨਹੀਂ, ਸਵੇਰੇ ਭੇਜ ਦਿਓ ਉਹਨਾਂ ਨੂੰ, ਮੈਂ ਦੇਖ ਲੈਂਦੀ।
ਮੈਡਮ, ਇਹਨਾਂ ਦਾ ਕਹਿਣਾ ਵੀ ਬੈਟਰੀਆਂ ਮਹੱਲੇ ਦੇ ਵਿੱਚ ਹੀ ਆ, ਜੇ ਹੁਣੇ ਸਾਰਾ ਮਹੱਲਾ ਇਕੱਠਾ ਹੋਇਆ ਸੀ, ਕਿਸੇ ਦੇ ਉੱਤੇ ਡਾਊਟ ਹੈ ਇਹਨਾਂ ਨੂੰ, ਜੇ ਇਹ ਪੁਲਿਸ ਮੁਲਾਜ਼ਮ ਭੇਜ ਦਿੰਦੇ ਤਾਂ ਤੁਸੀਂ ਬੜੀ ਮਿਹਰਬਾਨੀ ਹੁੰਦੀ ਜੀ ਇੱਥੇ।
ਮੈਂ ਦੇਖ ਲੈਂਦੀ।
ਹਾਂਜੀ, ਅਸੀਂ ਮੌਕੇ ਤੇ ਹੀ ਖੜੇ ਹਾਂ ਜੀ। ਜਿਹੜੇ ਕਿ ਤੁਸੀਂ ਇਹ ਨੇ ਐਸਐਚਓ ਸਾਹਿਬ ਜਮਾਲਪੁਰ ਦੇ ਮੈਡਮ ਆ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਔਨ ਕੈਮਰਾ ਦੇ ਵਿੱਚ ਗੱਲ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਇਹਨਾਂ ਦਾ ਰਵੱਈਆ ਸੀ, ਜਿਹੜੇ ਸਾਡੇ ਨਾਲ ਇਸ ਤਰੀਕੇ ਨਾਲ ਗੱਲ ਕਰ ਰਹੇ ਨੇ, ਤੇ ਵਾਕਈ ਜੇ ਆਮ ਲੋਕ ਉਸ ਜਗ੍ਹਾ ਦੇ ਉੱਤੇ ਜਾ ਕੇ ਗੁਹਾਰ ਲਗਾਉਂਦੇ ਹੋਣਗੇ ਤੇ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਨਾਲ ਵਰਤਿਆ ਜਾਂਦਾ ਸੀ। ਜਿਹੜਾ ਇਹਨਾਂ ਦਾ ਕਿਹਾ ਵੀ ਮੈਂ ਹੁਣ ਦੇਖ ਲੈਂਦੀ ਆ ਵੀ ਕਿਸ ਜੇ ਕੋਈ ਪੁਲਿਸ ਮੁਲਾਜ਼ਮ ਇਸ ਜਗ੍ਹਾ ਉੱਤੇ ਭੇਜਦੇ ਆ ਕਿ ਇਹਨਾਂ ਨੂੰ ਇਦਾਂ ਹੀ ਬੰਦ ਬਕਸੇ ਦੇ ਵਿੱਚ ਰੱਖ ਲਿੱਤਾ ਜਾਊਗਾ। ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਕਿ ਸੀਐਮ ਭਗਵੰਤ ਮਾਨ ਸਾਹਿਬ ਤੱਕ ਪਹੁੰਚ ਸਕੇ, ਜਿਨ੍ਹਾਂ ਨੇ ਕਿਹਾ ਵੀ ਅਸੀਂ ਨਸ਼ਾ ਮੁਕਤ ਪੰਜਾਬ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਜਿਹੜੇ ਕਿ ਤਾਜਪੁਰ ਰੋਡ ਭਾਮੀਆਂ ਹੁੰਦਲ ਚੌਂਕ ਦੇ ਕੋਲ ਜਿਹੜੇ ਕਿ ਇਹ ਵਾਰਦਾਤਾਂ ਹਜੇ ਵੀ ਉਸੇ ਹੀ ਤਰੀਕੇ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਅਗਲੀ ਅਪਡੇਟ ਦੇ ਕੇ ਜੁੜਾਂਗੇ, ਦੇਖਦੇ ਰਹੋ ਹਰਵਿੰਦਰ ਸਿੰਘ ਦੇ ਨਾਲ Gal Punjab di. ਧੰਨਵਾਦ।